ਦਾਦੀ ਲੱਗੇ ਹੋਏ ਨੇ ਲਸਣ ਛਿੱਲਣ।
ਹੋਰ ਕੀ, ਬਹੁਤ ਆਰਾਮ ਕਰ ਲਿਆ, ਪੈ ਪੈ ਥੱਕ ਗਏ। ਮੈਂ ਅਜੇ ਹੋਰ ਨਹੀਂ, ਲਸਣ ਹੀ ਛਿੱਲ ਲਈਏ।
ਉਹ ਮੈਂ ਹੀ ਕੀਤਾ।
ਬਹੁਤ ਆਰਾਮ ਕਰ ਲਿਆ, ਬਹੁਤ ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਅੱਜ? 8 ਦਿਨ ਹੋ ਗਏ।
1, 2, 3, 4, 5, 6, 7, 8।
8। Friday to Friday. ਕਾਫੀ ਦਿਨ ਹੋ ਗਏ, ਆਰਾਮ ਕਰ ਕਰ ਥੱਕ ਗਏ ਹੁਣ ਅਸੀਂ। ਹੁਣ ਅਸੀਂ ਲੱਗਣਾ ਆ ਕੰਮ, ਥੋੜ੍ਹਾ ਬਹੁਤਾ ਕਰੀਏ। ਮੈਂ ਤਾਂ ਨੌਹਾਂ ਦੇ ਸਿਰ ਤੇ ਪਈ ਨਹੀਂ ਉੱਠਦੀ, ਮੈਂ ਤਾਂ ਸਾਰਾ ਦਿਨ ਪਈ ਰਹਿੰਦੀ ਹਾਂ ਮੈਂ ਤਾਂ। ਹਾਏ ਰੱਬਾ, ਅੱਜ ਮੈਨੂੰ ਸ਼ਰਮ ਆਈ, ਮੈਂ ਵੀ ਉੱਠ ਖੜ ਕੁੜੇ ਪ੍ਰਵੀਨ ਕੁਰੇ, ਉੱਠ ਖੜ। ਕਿਉਂ ਇੰਨੀ ਢੀਠ ਹੋਈਆਂ, ਬੇਸ਼ਰਮ ਹੋਈਆਂ? ਲਸਣ ਪਾਣੀ ਤੇ ਛਿੱਲ ਸਕਦੀਆਂ, ਲਸਣ ਪਾਣੀ ਕਹੀ ਜਾਂਦੇ, ਲਸਣ ਇਕੱਠੇ।
ਪਾਣੀ ਵੀ
ਹਾਸਾ ਕਾਹਦੇ ਆਉਂਦਾ ਤੈਨੂੰ? ਉਹ ਲਸਣ ਗੱਟਾ ਤਾਂ ਛਿੱਲ ਸਕਦੀਆਂ। ਮੈਂ ਇੱਕ ਦਿਨ ਹਰਪ੍ਰੀਤ ਨੂੰ ਕਿਹਾ, ਮੈਨੂੰ ਸਬਜ਼ੀ ਕੱਟਣ ਨੂੰ ਦੇ ਦੇ। ਇਹ ਡਰ ਗਈ, ਇਹ ਕਹਿੰਦੀ ਵੀ ਕਿਤੇ ਕੋਈ ਉਹ ਨਾ ਕਹੇ ਵੀ ਸੱਸ ਨੂੰ ਕੰਮ ਲਾ ਲਿਆ। ਇਹਨੇ ਦਿੱਤੀ ਹੋਈ ਨਹੀਂ ਮੈਨੂੰ, ਨਹੀਂ ਮੈਂ ਕੱਟ ਲੂੰ, ਨਹੀਂ ਮੈਂ ਕੱਟ ਲੂੰ। ਹੈਂ? ਫਿਰ ਮੈਂ ਚੰਗਾ, ਫਿਰ ਮੈਂ ਦੋ ਕੁ ਦਿਨ ਹੋਰ ਪੈ ਲਈ। ਅੱਜ we are stand up now, ਹੁਣ ਅਸੀਂ ਉੱਠ ਖੜ੍ਹੇ। ਯੈਸ।
ਦਾਦੂ ਜੀ ਪਏ। ਦਾਦੂ ਹੈਲੋ। ਨੇਚਰ 'ਚ ਠੰਡੀ ਠੰਡੀ ਹਵਾ ਨਾਲ। ਉਹ ਦੇਖੋ ਕਿੱਥੇ ਲੁਕ ਰਿਹਾ। ਇਹ ਭੱਜ ਗਿਆ, ਉਹ ਦੇਖੋ ਗਿਆ, ਗਿਆ, ਗਿਆ। ਇੱਕ ਆ ਰਿਹਾ। ਆ ਗਾਵਾਂ ਵੀ। ਅੱਜ ਮੌਸਮ ਬੜਾ ਹੋਇਆ ਵਧੀਆ। ਮਨਕੀਰਤ ਕਹਿੰਦਾ ਮੇਰੀ ਵੀ ਵੀਡੀਓ ਬਣਾ। ਇਹਦੀ ਵੀਡੀਓ ਦੇਖੋ, ਇਹਦੀ ਹਾਲਤ ਦੇਖੋ ਤੁਸੀਂ।
ਹੱਥ, ਹੱਥ, ਹੱਥ ਪੈਰ ਸਾਫ਼ ਆ।
ਹੱਥ ਇਹਨੇ ਚੁੱਭੇ ਚੋਂ ਸਾਫ਼ ਕਰ ਲਏ ਤੇ ਪਾਣੀ ਨਾਲ। ਨੱਕ ਦੇ ਸਾਈਡ ਤੇ।
ਪੈਰ ਉੱਥੇ, ਉੱਥੇ ਸਭ।
ਤੇ ਆਹ ਮੱਝਾਂ ਆਰਾਮ ਨਾਲ।
ਮੈਂ ਤਾਂ ਬਾਹਰ ਆ।
ਮਹਿਤਾਬ ਬਾਹਰ ਆ, ਜਿਹੜਾ ਉਰੇ ਭੱਜ ਕੇ ਗਿਆ ਸੀ ਆ ਗੇਟਾਂ ਕੋਲੋਂ, ਉਹ ਮਹਿਤਾਬ ਹੀ ਸੀਗਾ।
ਤੂੰ ਦੇਖ।
ਤੇ ਆਹ ਸੋਲਰ ਬਣਾਈ ਆ, ਪਲੇਟਾਂ ਲੈ ਕੇ ਆਏ ਸੀ, ਸੋਲਰ ਘਰ ਹੀ ਤਿਆਰ ਕੀਤੀ ਹੋਈ ਆ। ਇਹ ਫਿਰ ਇਦਾਂ ਦੀ ਤਾਂ ਬਣਾਤੀ, ਟਾਇਰ ਟੂਰ ਲਾ ਕੇ ਟਰਾਲੀ ਨੂੰ, ਜਿਵੇਂ ਟਰਾਲੀ ਵਾਂਗੂ ਆਪਾਂ ਪਾ, ਜਿਵੇਂ ਆਹ ਟਰਾਲੀ ਦੇ ਮੂਹਰੇ ਆ, ਆਪਾਂ ਇਹਨੂੰ ਕਿਤੇ ਵੀ ਖਿੱਚ ਕੇ ਲੈ ਕੇ ਜਾ ਸਕਦੇ ਆ। ਉਵੇਂ ਆਹ ਸੋਲਰ ਨੂੰ ਵੀ ਉੱਦਾਂ ਹੀ ਬਣਾਇਆ ਹੋਇਆ ਹੈ ਅੱਗਿਓਂ। ਸੋਲਰ ਨੂੰ ਵੀ ਅੱਗਿਓਂ ਬਣਾਇਆ ਹੋਇਆ ਉਵੇਂ ਵੀ ਆਪਾਂ ਜਦ ਮਰਜ਼ੀ ਖੇਤਾਂ 'ਚ ਲੈ ਕੇ ਆ ਸਕਦੇ ਹਾਂ, ਜਦ ਮਰਜ਼ੀ ਖੇਤਾਂ 'ਚ ਲੈ ਕੇ ਜਾ ਸਕਦੇ ਹਾਂ। ਤੇ ਇਹ ਕੋਈ ਸਾਜ਼ਿਸ਼ ਕਰਕੇ ਆਇਆ ਮਹਿਤਾਬ ਨਾਲ। ਪ੍ਰਕਿਰਤੀ ਦੇਖੋ ਕਿੰਨੀ ਵਧੀਆ ਆ।
ਕਿੰਨਾ ਸੋਹਣਾ ਮੌਸਮ ਆ, ਚਿੜੀਆਂ ਚਿਰਪ ਚਿਰਪ ਕਰ ਰਹੀਆਂ ਨੇ। ਤੇ ਇੱਕ ਆਹ ਇਹਦੀ ਹਾਲਤ ਦੇਖ ਲਓ ਤੁਸੀਂ,
ਦਾਦਾ
ਸਿਰ ਤੋਂ ਲੈ ਕੇ ਪੈਰ ਤੱਕਰ।
ਸਹਿਰ ਪੂਰਾ ਸਾਫ ਆ ਜੁੜੀ।
ਤੇ ਆਹ ਦਰਖਤ ਡੇਕ ਬਹੁਤ ਵੱਡਾ ਹੋ ਗਿਆ। ਆ ਮਾਮੂ ਆਏ ਹੋਏ ਸੀ, ਆ ਮਾਮੂ ਆਏ ਹੋਏ ਸੀ, ਟਰੈਕਟਰ ਤਾਂ ਗਏ ਹੋਏ ਆ, ਪੱਠੇ ਆ ਗਏ ਨਾਲੇ। ਰਹਿਮਤ ਲੱਗਿਆ ਹੋਇਆ। ਪਹਿਲਾਂ ਇਹਦਾ ਤਾਂ ਨਾਮ ਰੱਖਿਆ ਸੀ ਆਸਕਰ, ਹੁਣ ਰੱਖਿਆ ਇਹਦਾ ਨਾਮ ਲਿਓ। ਆਸਕਰ ਫਿਰ ਇਹਨਾਂ ਤੋਂ ਲੈ ਨਹੀਂ ਹੁੰਦਾ ਸੀ। ਆਹ ਚੱਟ ਰਿਹਾ, ਦੇਖੋ ਇਹਨੂੰ ਕਿੱਦਾਂ।
ਉਧਰ ਨਹੀਂ।
ਤਾਬ ਖੇਤਾਂ 'ਚ ਰਹਿਣ ਦਾ ਤਾਂ ਨਜ਼ਾਰਾ ਹੀ ਅਲੱਗ ਆ, ਕਿਉਂਕਿ ਇੱਥੇ ਬਸ ਪ੍ਰਕਿਰਤੀ ਦੇ ਆਨੰਦ ਮਾਣਦੇ ਆ ਆਪਾਂ, ਹਨਾ।
ਛੁੱਟੀਆਂ ਅੱਧੀਆਂ ਲੰਘ ਗਈਆਂ, ਬੱਚਿਆਂ ਦਾ ਕੰਮ ਅਜੇ ਵੀ ਚੱਲ ਰਿਹਾ ਵਾ। ਸਾਰੇ ਲੱਗੇ ਹੋਏ ਨੇ ਆਪਣਾ ਆਪਣਾ ਕਰਨ। ਮਨ ਕੀ ਤੂੰ ਵੀ ਕੁਛ ਕਰ ਲੈ ਕੰਮ, ਮੰਮਾ ਕਰਦੀ ਆ।
ਮੰਮਾ ਪਾ ਕੇ ਲਾਉਂਗੇ ਸਮਾਂ।
ਆ ਉਧਰ ਮਨਦੀਪ ਲੱਗੀ ਪਈ ਆ। ਇਹ ਮਹਿਤਾਬ ਦਾ, ਨਵਤੇਜ ਦਾ। ਹਾਂ, ਆਪ ਆ ਦੇਖ, ਆ ਪਿਆ ਦੇਖਦਾ ਫੋਨ। ਹੈਂ, ਪੜ੍ਹ ਕੇ ਆ ਗਿਆ ਬਸ। ਹੈਂ, ਆ ਸਿਰ ਕਿਵੇਂ ਘੁਮਾਉਣਾ? ਹਾਂਜੀ ਨਹੀਂ ਕਹਿੰਦਾ? ਹਾਂਜੀ, ਉੱਠ ਕੇ ਕਹਿੰਦੇ ਹੁੰਦੇ ਆ, ਹਾਂਜੀ। ਅੱਛਾ, ਇਹਦਾ ਕੰਮ ਲੱਗੀ ਹੋਈ ਆ। ਮਨਦੀਪ ਹੁਣੀ ਵੀ ਆ ਗਏ ਸੀ, ਸਾਰੇ ਹੋ ਗਏ ਹੋਏ ਆ ਇਕੱਠੇ। ਅਜੇ ਹਰਪ੍ਰੀਤ ਉਹਨਾਂ ਨੇ ਜਾਣਾ ਆ, ਇਹ ਐਂਡ 'ਚ ਜਾਣਗੇ, ਐਂਡ 'ਚ ਜਾਣਗੇ। ਸਤਿ ਸ੍ਰੀ ਅਕਾਲ। ਮੈਂ ਵੀ ਬੈਠੀ ਆ, ਦੇਖੋ ਮਸ਼ੀਨ ਡਾਹ ਕੇ। ਅੱਜ ਮੈਂ ਕਿਹਾ ਮੈਂ ਵੀ ਕੁਛ ਕਰ ਲਾਂ। ਆ ਮੇਰਾ ਸੂਟ ਕੱਟਿਆ ਪਿਆ ਸੀ, ਲੱਗੀ ਸੀ ਮੈਂ ਸਿਉਣ। ਇਹ ਕੱਟਿਆ ਨੂੰ ਤਾਂ ਮੈਂ ਕਹਿੰਦੀ 15-20 ਦਿਨ ਹੋ ਗਏ, ਸ਼ਾਇਦ ਵੱਧ ਹੀ ਹੋ ਗਏ, 15-20 ਦਿਨ ਤਾਂ ਹੋ ਗਏ। ਤੇ ਵਿੱਚ ਮੈਂ ਬਿਮਾਰ ਹੋ ਗਈ ਸੀਗੀ ਆਪਰੇਸ਼ਨ ਤੋਂ ਪਹਿਲਾਂ ਹੀ, ਤੇ ਉਹਦੇ ਕਰਕੇ ਨਾ ਸੂਟ ਦੋ ਕੱਟੇ ਪਏ ਨੇ, ਉਹ ਵਿਚਾਲੇ ਹੀ ਰਹਿ ਗਏ ਪਏ। ਹੁਣ ਦੇਖਦੇ ਹਾਂ, ਥੋੜ੍ਹਾ ਥੋੜ੍ਹਾ ਕਰਕੇ ਲੱਗਦੇ ਹਾਂ, ਜ਼ਿਆਦਾ ਬੈਠਿਆ ਵੀ ਨਹੀਂ ਜਾਂਦਾ, ਫਿਰ ਟਾਂਕਿਆਂ ਨੂੰ ਖਿੱਚ ਪੈਂਦੀ ਆ। ਤੇ ਥੋੜ੍ਹਾ ਥੋੜ੍ਹਾ ਕਰਕੇ 10-10 ਮਿੰਟ ਲਾ ਕੇ ਨਾ ਸੂਟਾਂ ਨੂੰ ਕਰਦੇ ਹਾਂ। ਹੁਣ ਆਪਾਂ ਪੂਰਾ ਖਿੱਚਦੇ ਹਾਂ ਹੁਣ ਆਪਾਂ ਕੰਮ। ਤੂੰ ਕਾਹਦੇ ਮੂੰਹ ਅੱਡਿਆ?
ਇਸ ਤਰ੍ਹਾਂ ਕਰ ਲੈ, ਇਸ ਤਰ੍ਹਾਂ ਕਰ ਲੈ, ਦੇਖ ਲੈ ਕਿਵੇਂ ਕਰ ਲੇਗੀ।
ਆ ਲਓ ਜੀ, ਮੇਰਾ ਸੂਟ ਹੋ ਗਿਆ ਕੰਪਲੀਟ। ਇਹ ਲਿਆ ਤਾਂ ਪਿਛਲੇ ਸਾਲ ਦਾ ਹੋਇਆ ਸੀਗਾ, ਪਰ ਨਾ ਸਿਉਣ ਦਾ ਟਾਈਮ ਨਹੀਂ ਸੀ ਲੱਗਿਆ ਪਿਛਲੇ ਸਾਲ ਦਾ। ਆ ਮੈਂ ਲੈਸ ਜੀ ਲਾਉਣ ਲੱਗੀ ਸੀ ਪਹਿਲਾਂ ਇਹਦੇ ਆਹ ਪੱਲਿਆਂ 'ਤੇ ਵੀ, ਪਰ ਨਾ ਇਹ ਦੂਜਾ ਆ ਕੱਪੜਾ, ਕੀ ਨਾਂ ਲੈਂਦੇ ਨੇ ਹੁਣ ਮੈਨੂੰ ਮੌਕੇ 'ਤੇ ਨਾਂ ਨਹੀਂ ਯਾਦ ਆਉਂਦਾ। ਇਹ ਵਾਧਾ ਜਿਹਾ ਬਹੁਤ ਆ ਅਤੇ ਉਹਦੇ ਕਰਕੇ ਨਾ ਫਿਰ ਮੈਂ ਲੀਲਣ ਜੀ ਜਿਹੜਾ ਟਾਈਪ ਹੁੰਦਾ ਵਾ, ਅਤੇ ਫਿਰ ਨਾ ਇਹ ਮੈਨੂੰ ਲੋਟ ਨਹੀਂ ਲੱਗਾ। ਮੈਂ ਚਲ ਬਾਹਾਂ 'ਤੇ ਲੱਗੀ ਰਹਿਣ ਦਿੰਦੀ, ਜੇ ਨਾ ਲੱਗਿਆ ਇਹ ਵੀ ਵਿੱਚ ਕੱਟ ਦਾਂਗੇ, ਬਾਹਾਂ ਪਾਉਣੀਆਂ ਨੇ, ਪਰ ਇੰਨੀ ਕੁ ਕੱਟ ਕੇ ਅੱਧੀ ਕਰ ਲਾਂਗੇ ਜੇ ਮਤਲਬ ਨਾ ਵਧੀਆ ਲੱਗਿਆ। ਲਓ ਜੀ, ਹੁਣ ਮੈਂ ਇੱਕ ਹੋਰ ਸੂਟ ਸਿਉਣਾ ਵਾ, ਦੋ ਕੱਟੇ ਹੋਏ ਸੀਗੇ, ਇੱਕ ਤਾਂ ਮੈਂ ਕੰਪਲੀਟ ਕਰਤਾ, ਇਹ ਥੋੜ੍ਹਾ ਜਿਹਾ ਤਾਂ ਸਿਉਂਤਾ ਹੋਇਆ ਸੀਗਾ, ਥੋੜ੍ਹਾ ਰਹਿੰਦਾ ਸੀ ਅਤੇ ਹੁਣ ਉਹ ਮੈਂ ਕਰਤਾ ਪੂਰਾ। ਓਕੇ ਜੀ।